ਅੱਜ ਸਵੇਰੇ ਕਰੀਬ 10 ਵਜੇ ਮਾਲ ਪੈਲਸ ਨੇੜੇ ਪਿੰਡ ਔੜ ਵਿਖੇ ਇੱਕ ਡਿਜ਼ਾਇਰ ਗੱਡੀ ਤੇ ਟਰੱਕ ਦੀ ਟੱਕਰ ਹੋਣ ਕਾਰਨ ਇੱਕ ਲੜਕੀ ਦੀ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਰਾਹਗੀਰ ਲੋਕਾਂ ਨੇ ਦੱਸਿਆ ਕਿ ਟਰੱਕ ਰਾਹੋਂ ਵਾਲੇ ਪਾਸਿਓਂ ਤੇ ਡਿਜ਼ਾਇਰ ਗੱਡੀ ਔੜ ਤੋਂ ਰਾਹੋਂ ਵੱਲ ਨੂੰ ਜਾ ਰਹੀ ਸੀ ਕਿ ਅਚਾਨਕ ਦੋਨਾਂ ਦੀ ਟੱਕਰ ਹੋ ਗਈ, ਜਿਸ ਕਾਰਨ ਡਿਜ਼ਾਇਰ ਗੱਡੀ ਚਲਾ ਰਹੀ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਦੀ ਸੂਚਨਾ ਜਿਵੇਂ ਹੀ ਪੁਲਿਸ ਨੂੰ ਮਿਲੀ ਤਾਂ ਥਾਣਾ ਮੁਖੀ ਔੜ ਅਸ਼ੋਕ ਕੁਮਾਰ ਮੌਕੇ ਤੇ ਪਹੁੰਚ ਗਏ ਤੇ ਦੋਨੇ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਐਸਐਚਓ ਸਾਹਿਬ, ਜਿਹੜਾ ਐਕਸੀਡੈਂਟ ਹੋਇਆ, ਇਹ ਕਿੱਥੇ ਹੋਇਆ ਜੀ?
ਇਹ ਸਵੇਰੇ ਕਰੀਬ 8:30 ਵਜੇ ਸਾਡਾ ਪਿੰਡ ਪੈਂਦਾ ਮਾਹਲ ਖੁਰਦ, ਇਹਦੇ ਲਾਗੇ ਆ ਟਰਨ ਪੈ ਰਹੀ ਹੈ, ਬਹੁਤ ਜ਼ਬਰਦਸਤ ਟਰਨ ਹੈਗੀ। ਇਹ ਗੱਡੀ ਆ ਰਹੀ ਸੀ ਇੱਧਰ ਆਊਟ ਸਾਈਡ ਤੋਂ ਆ ਰਹੀ ਸੀ ਸਵਿਫਟ ਡਿਜ਼ਾਇਰ, ਔਰ ਇਹਨੂੰ ਇੱਕ ਬੱਚੀ ਚਲਾ ਰਹੀ ਸੀ, ਲੇਡੀ ਸੀਗੀ, 25 ਕੁ ਸਾਲ ਕਰੀਬ ਏਜ ਸੀਗੀ ਉਹਦੀ, ਨਿਊਲੀ ਮੈਰਿਡ ਸੀਗੀ। ਔਰ ਉਹ ਪਤਾ ਲੱਗਾ ਵੀ ਕਿਤੇ ਪੜ੍ਹਾ ਰਹੇ ਸੀਗੇ, ਔਰ ਸਾਹਮਣੇ ਤੋਂ ਜਿਹੜਾ ਟਰੱਕ ਆ ਰਿਹਾ ਸੀ ਰਾਹੋਂ ਸਾਈਡ ਤੋਂ, ਸੀਮੈਂਟ ਨਾਲ ਲੋਡਡ ਸੀਗਾ। ਇਹ ਟਰਨ ਹੋਣ ਕਰਕੇ ਜਿੱਦਾਂ ਕਟਾਈ ਜਾਂ ਘੱਟ ਹੋ ਗਈ ਜਾਂ ਵੱਧ ਹੋ ਗਈ, ਟਰਨ ਹੋਣ ਕਰਕੇ ਦੋਨਾਂ ਗੱਡੀਆਂ ਦੀ ਆਹਮਣ ਸਾਹਮਣੇ ਟੱਕਰ ਹੋ ਗਈ। ਔਰ ਆਹਮਣ ਸਾਹਮਣੇ ਟੱਕਰ ਹੋਣ ਕਰਕੇ ਜਿਹੜੀ ਇਹ ਸਵਿਫਟ ਦੇ ਵਿੱਚ ਬੈਠੀ ਸੀ ਲੇਡੀਜ਼, ਉਹ ਜਿਹੜੀ ਵਿੱਚ ਹੀ ਗੱਡੀ ਦੇ ਘੁੱਟ ਹੋ ਗਈ। ਔਰ ਪਿੰਡ ਵਾਲੇ ਇੱਥੇ ਬਿਲਕੁਲ ਨੇੜੇ ਪਿੰਡ ਹੋਣ ਕਰਕੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਪਤਾ ਲੱਗਾ। ਉਹਨਾਂ ਨੇ ਦੋ ਤਿੰਨ ਟਰੈਕਟਰ ਇਕੱਠੇ ਕਰਕੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਉਹ ਜਿਹੜੀ ਡੈੱਡ ਬੋਡੀ ਸੀ ਲੜਕੀ ਦੀ, ਉਹ ਵਿੱਚੋਂ ਕੱਢੀ। ਹਾਂ, ਉਹਦੀ ਡੈਥ ਹੋ ਗਈ ਹੈ। ਔਰ ਉਹ ਡੈੱਡ ਬੋਡੀ ਸਿਵਲ ਹਸਪੀਟਲ ਅਸੀਂ ਇੱਥੇ ਭੇਜ ਦਿੱਤੀ, ਨਵਾਂਸ਼ਹਿਰ ਭੇਜ ਦਿੱਤੀ ਹੈ। ਔਰ ਇਹਦੇ ਨਾਲ ਉਹਨਾਂ ਦੇ ਟਰੈਕਟਰਾਂ ਦਾ ਵੀ ਕੁਝ ਨੁਕਸਾਨ ਹੋ ਗਿਆ ਕਿ ਟੋਚਨ ਪਾਇਆ ਸੀ, ਜਦੋਂ ਟਰੈਕਟਰ ਇੱਕ ਦੂਜੇ 'ਚ ਵੱਜੇ, ਉਹਨਾਂ ਦਾ ਵੀ ਨੁਕਸਾਨ ਹੋ ਗਿਆ। ਲੇਕਿਨ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਇਹਨਾਂ ਪਿੰਡ ਵਾਲਿਆਂ ਦੀ ਹੈਲਪ ਦੀ ਬਦੌਲਤ ਉਹ ਜਿਹੜੀ ਬੱਚੀ ਸੀਗੀ, ਉਹ ਜਲਦੀ ਗੱਡੀ 'ਚੋਂ ਕੱਢੀ ਗਈ, ਲੇਕਿਨ ਉਹਦੀ ਮੌਤ ਹੋ ਚੁੱਕੀ ਸੀ ਗੱਡੀ ਦੇ ਵਿੱਚ ਪ੍ਰੈਸ ਹੋਣ ਕਰਕੇ।
ਸਰ, ਉਹ ਸਿਰਫ ਇੱਕੋ ਹੀ ਸਵਾਰੀ ਸੀ ਕਿ ਜਾਂ ਹੋਰ ਵੀ ਸੀ?
ਹਾਂ, ਇੱਕ ਹੀ ਸਵਾਰੀ ਸੀ, ਉਹ ਖੁਦ ਹੀ ਡਰਾਈਵ ਕਰ ਰਹੀ ਸੀ।
ਸਰ, ਜੋ ਟਰੱਕ ਵਾਲਾ ਕੋਈ ਡਰਾਈਵਰ ਉਹ?
ਉਹ ਮੌਕੇ ਤੋਂ ਭੱਜ ਗਿਆ ਜੀ। ਅਸੀਂ ਉਹਦੇ ਜਿਹੜਾ ਨੰਬਰ ਲਾਇਆ ਸੀਗਾ, ਉਹਦੇ ਮਾਲਕ ਨਾਲ ਗੱਲ ਹੋ ਗਈ ਹੈ, ਉਹ ਕਹਿੰਦੇ ਆ ਰਹੇ ਹਾਂ ਅਸੀਂ। ਉਹਨਾਂ ਨੂੰ ਪਤਾ ਲੱਗ ਗਿਆ, ਡਰਾਈਵਰ ਨੇ ਬਾਹਰ ਜਾ ਕੇ ਕਿਤੇ ਫੋਨ ਕਰਤਾ, ਮੌਕੇ ਤੋਂ ਡਰਾਈਵਰ ਜਿਹੜਾ ਭੱਜ ਚੁੱਕਾ। ਟਰੱਕ ਸਾਡੇ ਕੋਲ ਹੈ, ਸੀਮੈਂਟ ਨਾਲ ਲੋਡਡ ਟਰੱਕ ਹੈਗਾ।